ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਤੁਹਾਡੀ ਆਪਣੀ ਜਗਜੀਤ ਕੌਰ। ਖਾਲਸਾ ਜੀ, ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਕਰ ਲੈਣ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਜੋ ਵੀ ਤੁਹਾਨੂੰ ਵਧੀਆ ਲੱਗਦਾ ਹੁੰਦਾ ਜਾਂ ਨਹੀਂ, ਸਾਰੇ ਜਾਣੇ ਕਮੈਂਟ ਕਰਕੇ ਦੱਸਿਆ ਕਰੋ ਪਲੀਜ਼। ਤੇ ਖਾਲਸਾ ਜੀ, ਤੁਹਾਨੂੰ ਮੈਂ ਬਹੁਤ ਵਾਰ ਦੱਸ ਚੁੱਕੀ ਸੀ ਕਿ ਮੇਰੀ ਤਬੀਅਤ ਨਹੀਂ ਠੀਕ, ਮੇਰੀ ਤਬੀਅਤ ਨਹੀਂ ਠੀਕ, ਮੈਂ ਇੱਦਾਂ ਹੀ ਦੱਸਦੀ ਰਹਿੰਦੀ ਹੁੰਦੀ ਸੀ। ਐਕਚੁਅਲੀ ਮੈਨੂੰ ਦੁੱਖ ਬਹੁਤ ਵੱਡਾ ਆਇਆ ਸੀ। ਚਲੋ, ਜੋ ਮਹਾਰਾਜ ਕਰਦਾ ਠੀਕ ਕਰਦਾ ਹੁੰਦਾ। ਤੇ ਦੁੱਖ ਤਾਂ ਮੈਨੂੰ ਐਡਾ ਵੱਡਾ ਆਇਆ ਸੀ ਕਿ ਮੈਨੂੰ ਹਾਰਟ ਦਾ ਦੌਰਾ ਪਿਆ ਸੀ, ਠੀਕ ਹੈ। ਉਸ ਕਰਕੇ ਮੇਰੀ ਮੈਡੀਸਨ ਤਾਂ ਮੇਰੀ ਹਜੇ ਵੀ ਚੱਲਦੀ ਹੈ। ਐਕਚੁਅਲੀ ਮੈਂ ਠੀਕ ਹੈਗੀ ਹਾਂ ਹੁਣ, ਮੰਨ ਲਓ ਕੋਈ ਇੰਨਾ ਪ੍ਰੋਬਲਮ ਨਹੀਂ ਹੈਗੀ, ਹੁਣ ਮੈਂ ਠੀਕ ਹੈਗੀ ਹਾਂ ਅਤੇ ਮੈਡੀਸਨ ਮੇਰੀ ਹਜੇ ਚੱਲੂਗੀ ਅਤੇ ਇਸ ਕਰਕੇ ਬਸ ਹਫ਼ਤਾ ਕੁ ਹੁਣ ਹੋਰ ਚੱਲੂਗੀ, ਉਸ ਤੋਂ ਬਾਅਦ ਮੈਡੀਸਨ ਵੀ ਬੰਦ ਹੋ ਜਾਊਗੀ। ਦੇਖੋ ਜੀ, ਜੋ ਗੁਰੂ ਦਾ ਨਾਮ ਹੁੰਦਾ, ਕਦੇ ਵੀ ਆਪਾਂ ਨੂੰ ਦੁੱਖਾਂ ਤੋਂ ਦੂਰ ਕਰਦਾ ਤਾਂ ਗੁਰੂ ਦਾ ਨਾਮ ਹੀ ਕਰਦਾ ਅਤੇ ਗੁਰੂ ਦੇ ਨਾਮ ਤੋਂ ਬਿਨਾਂ ਆਪਣਾ ਭਵ ਸਾਗਰ ਤੋਂ ਪਾਰ ਨਹੀਂ ਹੋ ਸਕਦੇ ਅਤੇ ਇਹਨਾਂ ਦੁੱਖਾਂ ਤੋਂ ਆਪਣਾ ਛੁਟਕਾਰਾ ਕਦੇ ਨਹੀਂ ਹੋ ਸਕਦਾ ਗੁਰੂ ਦੇ ਨਾਮ ਤੋਂ ਬਿਨਾਂ। ਦੇਖੋ, ਵੈਸੇ ਮੈਂ ਵੀ ਤੁਹਾਡੇ ਵਰਗਾ ਇੱਕ ਕਲਯੁਗੀ ਜੀਵ ਹਾਂ ਅਤੇ ਬਹੁਤ ਹੀ ਮੈਂ ਦਵਾਈਆਂ ਵੀ ਖਾਧੀਆਂ ਅਤੇ ਬਹੁਤ ਵੀ ਕੀਤਾ, ਅਕਸਰ ਦੁੱਖ ਕੱਟਿਆ ਗਿਆ ਮੇਰਾ ਤਾਂ ਗੁਰੂ ਦੀ ਬਾਣੀ ਨਾਲ ਹੀ ਕੱਟਿਆ ਗਿਆ। ਅਤੇ ਗੁਰੂ ਦੀ ਬਾਣੀ ਦਾ ਆਪਾਂ ਗੁਰੂ ਦਾ ਓਟ ਆਸਰਾ ਲੈ ਕੇ ਚੱਲਦੇ ਹਾਂ ਤਾਂ ਆਪਾਂ ਇਸ ਦੁਨਿਆਵੀ ਦੁੱਖਾਂ ਤੋਂ ਛੁਟਕਾਰਾ ਪਾਉਂਦੇ ਹਾਂ। ਅਤੇ ਦੇਖੋ, ਮੈਂ ਤੁਹਾਨੂੰ ਇੱਕ ਸ਼ਬਦ ਦੱਸਣ ਲੱਗੀ ਹਾਂ, ਬਾਣੀ ਦੱਸਣ ਲੱਗੀ ਹਾਂ, ਜੋ ਮੈਂ ਪੜ੍ਹਦੀ ਸੀ, ਜਿਹਨੇ ਮੇਰਾ ਦੁੱਖਾਂ ਤੋਂ ਛੁਟਕਾਰਾ ਕੀਤਾ। ਆਹ ਬਾਣੀ ਹੈਗੀ ਦੁੱਖ ਭੰਜਨੀ। ਤੁਸੀਂ ਸਭ ਜਾਣਦੇ ਹੋਵੋਗੇ ਇਹਦੇ ਬਾਰੇ, ਦੁੱਖ ਭੰਜਨੀ। ਦੇਖੋ, ਇਹ ਸਾਰੀਆਂ ਬਾਣੀਆਂ ਬਾਣੀ ਦੇ ਵਿੱਚੋਂ ਤੁਕਾਂ ਸ਼ਬਦ ਲੈ ਕੇ ਅਤੇ ਜ਼ਿਆਦਾ ਗੌੜੀ ਰਾਗ ਦਾ ਜ਼ਿਆਦਾ ਇਹਦੇ ਵਿੱਚ ਵਰਤਿਆ ਗਿਆ ਹੈਗਾ। ਇਹ ਇੱਕ ਛੋਟੀ ਜਿਹੀ ਪੋਥੀ ਬਣਾਈ ਹੋਈ ਹੈ ਐਡੀ ਕਿ ਜਿਵੇਂ ਗੁਟਕਾ ਸਾਹਿਬ ਤੋਂ ਵੱਡੀ ਹੈ। ਅਤੇ ਮੈਂ ਇਸ ਬਾਣੀ ਪੜ੍ਹਨ ਦੇ ਨਾਲ ਅਤੇ ਗੁਰੂ ਸਾਹਿਬ ਨੇ ਬਹੁਤ ਕਿਰਪਾ ਕੀਤੀ ਅਤੇ ਦੁੱਖਾਂ ਤੋਂ ਛੁਟਕਾਰਾ ਹੋਇਆ ਵਾਹਿਗੁਰੂ ਜੀ। ਅਤੇ ਮਹਾਰਾਜ ਸੱਚੇ ਪਾਤਸ਼ਾਹ ਹਰੇਕ ਦੇ ਹੀ ਦੁੱਖ ਦੂਰ ਕਰਨ, ਸੱਚੇ ਪਾਤਸ਼ਾਹ ਚੜ੍ਹਦੀ ਕਲਾ ਵਿੱਚ ਰੱਖਣ।
ਤੇ ਗੁਰੂ ਆਪਣਾ ਤੇ ਆਪਾਂ ਗੁਰੂ ਦੇ ਜਦੋਂ ਹੋ ਜਾਂਦੇ ਹਾਂ ਨਾ ਵਾਹਿਗੁਰੂ ਜੀ, ਤੇ ਫਿਰ ਉਦੋਂ ਗੁਰੂ ਆਪਣਾ ਹੋ ਜਾਂਦਾ ਜਦੋਂ, ਤੇ ਫਿਰ ਆਪਾਂ ਗੁਰੂ ਨੂੰ ਜਦੋਂ ਯਾਦ ਕਰਦੇ ਹਾਂ ਨਾ, ਤੇ ਗੁਰੂ ਫਿਰ ਉੱਥੇ ਆਪਾਂ ਨਾਲ ਹਾਜ਼ਰ ਹੁੰਦਾ। ਇਹ ਆਪਣਾ ਇੱਕ ਦੁਨਿਆਵੀ ਕਹਿਣ ਦੀਆਂ ਗੱਲਾਂ ਵੀ ਕਹਿ ਦਿੰਦੇ ਆ, ਰੱਬ ਕਿੱਥੇ ਸੁਣਦਾ ਸਾਡਾ, ਕਿੱਥੇ ਰੱਬ ਵੈਰੀ ਬਣਿਆ। ਜੀ ਆਪਣਾ ਰੱਬ ਕਦੇ ਵੈਰੀ ਨਹੀਂ ਬਣਦਾ। ਦੁਖੀ ਹੋਏ ਮਨ ਦੇ ਵਿੱਚੋਂ ਗੱਲਾਂ ਜ਼ਰੂਰ ਨਿਕਲਦੀਆਂ ਹੁੰਦੀਆਂ ਨੇ, ਪਰ ਰੱਬ ਨਹੀਂ ਵੈਰੀ ਬਣਦਾ ਹੁੰਦਾ। ਉਹ ਆਪਣੇ ਮੁਕੱਦਰਾਂ ਦਾ ਲਿਖਿਆ ਹੁੰਦਾ, ਆਪਣੇ ਜੋ ਆਪਣੇ ਮੁਕੱਦਰਾਂ ਦੇ ਵਿੱਚ ਲਿਖਿਆ, ਦੁੱਖ ਜਾਂ ਸੁੱਖ ਆਪਣੇ ਮੁਕੱਦਰਾਂ ਦੇ ਵਿੱਚ ਲਿਖਿਆ, ਤੇ ਉਹ ਆਪਾਂ ਭੁਗਤਣਾ ਹੀ ਹੁੰਦਾ। ਤੇ ਅਕਸਰ ਜਦੋਂ ਆਪਣਾ ਛੁਟਕਾਰਾ ਹੁੰਦਾ ਇਸ ਦੁੱਖਾਂ ਤੋਂ, ਤਾਂ ਮਹਾਰਾਜ ਦੀ ਬਾਣੀ ਦੇ ਸਦਕਾ ਹੀ ਹੁੰਦਾ ਹੈ। ਤੇ ਹਾਂਜੀ ਖਾਲਸਾ ਜੀ, ਮੈਂ ਇੱਕ ਹੋਰ ਤੁਹਾਡੇ ਨਾਲ ਗੱਲ ਸ਼ੇਅਰ ਕਰਦੀ ਹਾਂ ਵੀ ਇੱਕ ਮੰਥ, ਡੇਢ ਮੰਥ ਤੋਂ ਮੇਰਾ ਚੁਪਹਿਰਾ ਸਾਹਿਬ ਦੀ ਬਾਣੀ ਛੁੱਟੀ ਹੋਈ ਹੈ, ਤੇ ਮੈਥੋਂ ਵੈਸੇ ਲੌਂਗ ਟਾਈਮ ਬੈਠ ਨਹੀਂ ਹੁੰਦਾ, ਤੇ ਹੁਣ ਵੀ ਮੈਂ ਕੁਰਸੀ 'ਤੇ ਬਹਿ ਕੇ ਵੀਡੀਓ ਬਣਾ ਰਹੀ ਹਾਂ, ਤੇ ਜ਼ਿਆਦਾ ਲੌਂਗ ਟਾਈਮ ਨਹੀਂ ਮੈਥੋਂ ਬੈਠ ਹੁੰਦਾ। ਤੇ ਕੱਲ੍ਹ ਵੀ ਹੁਣ ਮੈਂ ਚੁਪਹਿਰਾ ਸਾਹਿਬ ਪੂਰਾ, ਮੈਂ ਚੁਪਹਿਰਾ ਸਾਹਿਬ ਕਰਾਂਗੀ। ਤੇ ਜਿਹੜਾ ਮੈਂ ਵੈਸੇ ਮੈਨੂੰ ਲਾਈਵ ਦੇ ਹੁਕਮ ਤਾਂ ਹੋ ਗਏ ਸੀਗੇ ਵੀ ਚਲੋ ਮੈਂ ਲਾਈਵ ਕਰ ਲਿਆ ਕਰਦੀ, ਤੇ ਹੁਣ ਆਪਾਂ ਕੱਲ੍ਹ ਨੂੰ ਇੱਦਾਂ ਕਰਾਂਗੇ, ਕੜਾਹ ਪ੍ਰਸ਼ਾਦ ਦੀ ਦੇਗ ਬਣਾ ਲਾਂਗੇ, ਜਿੰਨੀ ਬਾਣੀ ਪੜ੍ਹੀ ਗਈ ਉਹ ਆਪਾਂ ਕੁਰਸੀ 'ਤੇ ਬੈਠ ਕੇ ਪੜ੍ਹ ਲਾਂਗੇ। ਤੇ ਵਾਹਿਗੁਰੂ ਜੀ ਜਿੰਨੀ ਬਾਣੀ ਆਪਣੇ, ਜੇ ਬਾਣੀ ਆਪਣੇ ਤੋਂ ਜ਼ਿਆਦਾ ਹੀ ਆਪਾਂ ਨੂੰ ਪ੍ਰੋਬਲਮ ਹੋਈ, ਨਾ ਬਾਣੀ ਪੜ੍ਹੀ ਗਈ, ਤਾਂ ਉਹ ਬਾਣੀ ਆਪਾਂ ਬਾਅਦ ਵਿੱਚ ਜਾਂ LED 'ਤੇ ਲਾ ਦਿਆਂਗੇ। LED 'ਤੇ ਲਾਈਵ ਚੁਪਹਿਰਾ ਸਾਹਿਬ ਚੱਲੀ ਜਾਂਦਾ ਹੁੰਦਾ, ਤੇ ਜਾਂ ਮੋਬਾਇਲ ਦੇ ਵਿੱਚ ਲਾ ਦਿਆਂਗੇ। ਜੇ ਬਾਣੀ ਆਪਣੇ ਤੋਂ ਸੁਖਮਨੀ ਸਾਹਿਬ ਵੱਡਾ ਜ਼ਿਆਦਾ, ਸੁਖਮਨੀ ਸਾਹਿਬ ਦੀ ਬਾਣੀ ਥੋੜ੍ਹਾ ਜਿਹਾ ਟਾਈਮ ਲੈਂਦੀ ਹੈ, ਉਹ ਬਾਣੀ ਆਪਾਂ ਮੋਬਾਇਲ 'ਤੇ ਲਾ ਦਿਆਂਗੇ। ਤੇ ਜੇ ਵਾਹਿਗੁਰੂ ਕਿਰਪਾ ਕਰਨ ਤੇ ਆਪਾਂ ਕਰ ਲਾਂਗੇ ਬਾਣੀ, ਤੇ ਜਿੰਨੀ ਬਾਣੀ ਆਪਣੇ ਤੋਂ ਕਰੇਗੀ ਆਪਾਂ ਕੁਰਸੀ 'ਤੇ ਬੈਠ ਕੇ ਕਰ ਲਾਂਗੇ, ਕਿਉਂਕਿ ਇਹ ਗਲਤ ਗੱਲ ਨਹੀਂ ਹੈਗੀ ਵੀ ਕੁਰਸੀ 'ਤੇ ਬੈਠ ਕੇ ਕਰਨੀ ਜਾਂ ਮੰਜੇ 'ਤੇ ਬੈਠ ਕੇ ਬਾਣੀ ਪੜ੍ਹਨੀ, ਕਿਉਂਕਿ ਵੈਸੇ ਤਾਂ ਜ਼ਮੀਨ 'ਤੇ ਬੈਠ ਕੇ ਬਾਣੀ ਪੜ੍ਹੀ ਦੀ ਹੈ, ਪਰ ਜਦੋਂ ਪ੍ਰੋਬਲਮ ਹੋਵੇ ਉਦੋਂ ਆਪਾਂ ਗੁਰੂ ਤੋਂ ਉੱਚੇ ਨਹੀਂ ਹੋ ਸਕਦੇ, ਠੀਕ ਹੈ। ਗੁਰੂ ਤੋਂ ਨੀਵੇਂ ਹੋ ਕੇ ਆਪਾਂ ਜਿੱਥੇ ਮਰਜ਼ੀ ਬੈਠ ਕੇ ਬਾਣੀ ਪੜ੍ਹ ਸਕਦੇ ਹੁੰਦੇ ਹਾਂ। ਤੇ ਫਿਰ ਗੁਰੂ ਦੀ ਜੋਤ ਆ ਆਪਾਂ ਉੱਚੀ ਜਗ੍ਹਾ 'ਤੇ ਲਗਾ ਕੇ, ਮੇਰੇ ਤਾਂ ਬਾਕਸ ਵੈਸੇ ਉੱਚਾ ਬਣਿਆ ਹੋਇਆ ਉਹ, ਤੇ ਉੱਚੀ ਜਗ੍ਹਾ 'ਤੇ ਆਪਾਂ ਲਗਾ ਕੇ ਜੋਤ ਬੱਤੀ ਆਪਣੀ, ਤੇ ਬਾਣੀ ਆਪਾਂ ਨੀਵੇਂ ਸਾਈਡ 'ਤੇ ਹੋ ਕੇ ਕੁਰਸੀ ਆਪਾਂ ਸਾਹਮਣੇ ਜ਼ਰੂਰ ਗੁਰੂ ਸਾਹਿਬ ਦੇ ਕਰਨੀ ਕੁਰਸੀ, ਆਪਾਂ ਸਾਈਡ 'ਤੇ ਕੁਰਸੀ ਕਰਕੇ ਉੱਥੇ ਬੈਠ ਕੇ ਬਾਣੀ ਪੜ੍ਹ ਲਾਂਗੇ, ਕੜਾਹ ਪ੍ਰਸ਼ਾਦ ਦੀ ਦੇਗ ਬਣਾ ਲਾਂਗੇ। ਇਸ ਤਰ੍ਹਾਂ ਆਪਾਂ ਚੁਪਹਿਰਾ ਸਾਹਿਬ ਕੱਟ ਲਾਂਗੇ, ਜੇ ਮਹਾਰਾਜ ਕਿਰਪਾ ਕਰਨ।
ਤਾਂ ਆਪਾਂ ਸੰਪੂਰਨ ਹੀ ਚੁਪਹਿਰਾ ਸਾਹਿਬ ਕਰ ਸਕਦੇ ਆ। ਪਰ ਹਾਂ, ਮਨ ਥੋੜ੍ਹਾ ਜਿਹਾ ਇੰਨਾ ਕੁ ਵੀ ਸੋਚਣਾ ਚਾਹੀਦਾ ਵੀ ਜੇ ਆਪਣੀ ਤਬੀਅਤ ਠੀਕ ਨਹੀਂ ਹੈਗੀ ਤਾਂ ਆਪਾਂ ਨੂੰ ਮਹਾਰਾਜ ਇੰਨੀ ਕੁ ਤਾਂ ਆਪਣੀ ਮਹਾਰਾਜ ਸੁਣਦੇ ਨੇ ਕਿ ਜੇ ਮਹਾਰਾਜ ਕਹਿੰਦੇ ਨਹੀਂ ਵੀ ਸਾਡਾ ਬੱਚਾ ਠੀਕ ਨਹੀਂ ਹੈ ਤਾਂ ਵਾਹਿਗੁਰੂ ਸਿਮਰਨ ਕਰ ਸਕਦਾ। ਜੇ ਆਪਣਾ ਹਿਰਦਾ ਇੱਕ ਸਲੇਟ ਦੀ ਤਰ੍ਹਾਂ ਹੁੰਦਾ ਹੈ, ਜਿਹੜਾ ਆਪਣਾ ਹਿਰਦਾ ਅੰਦਰੋਂ ਇੱਕ ਸਲੇਟ ਦੀ ਤਰ੍ਹਾਂ ਹੁੰਦਾ, ਸਾਫ਼ ਹੁੰਦਾ, ਉਸ 'ਤੇ ਆਪਾਂ ਜਿਹੜੇ ਮਰਜ਼ੀ ਅੱਖਰ ਪਾਉਣੇ ਸ਼ੁਰੂ ਕਰ ਦਈਏ, ਉਹ 'ਤੇ ਵਾਹਿਗੁਰੂ ਸਿਮਰਨ ਦੇ ਆਪਾਂ ਅੱਖਰ ਪਾਉਣੇ ਸ਼ੁਰੂ ਕਰ ਦਾਂਗੇ ਤਾਂ ਗੁਰੂ ਸਾਹਿਬ ਉਹ ਮਨਜ਼ੂਰ ਕਰ ਲੈਣਗੇ, ਕਿਉਂਕਿ ਆਪਣਾ ਹਿਰਦਾ ਸ਼ੁੱਧ ਹੁੰਦਾ ਹੈ ਅਤੇ ਸ਼ੁੱਧ ਹਿਰਦੇ ਦੇ ਵਿੱਚ ਜਿਹੜੀ ਬਾਣੀ ਆਪਾਂ ਵਸਾ ਲਾਂਗੇ ਉਹੀ ਵਸ ਜਾਂਦੀ ਹੈ। ਜੇ ਆਪਾਂ ਕੱਲ ਬਾਣੀ ਨਾ ਵਸਾਵਾਂਗੇ ਤਾਂ ਮੰਨ ਲਓ ਕਿਸੇ ਗੁਰੂ ਦਾ ਨਾਮ ਤਾਂ ਤੁਸੀਂ ਜਪਣ ਲੱਗ ਜਾਓ, ਜਿਵੇਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਦਾ ਨਾਮ ਜਪਣ ਲੱਗ ਜਾਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਨਾਮ ਜਪਣ ਲੱਗ ਜਾਓ, ਕਿਸੇ ਗੁਰੂ ਦਾ ਦਸਾਂ ਜੋਤਾਂ 'ਚੋਂ ਕਿਸੇ ਵੀ ਗੁਰੂ ਦਾ ਨਾਮ ਜਪਣ ਲੱਗ ਜਾਓ, ਆਪਣੇ ਹਿਰਦੇ 'ਤੇ ਉਹੀ ਲਿਖਿਆ ਜਾਂਦਾ, ਕਿਉਂਕਿ ਆਪਣਾ ਹਿਰਦਾ ਇੱਕ ਸਾਫ਼ ਸਲੇਟ ਦੀ ਤਰ੍ਹਾਂ ਹੁੰਦਾ ਅਤੇ ਉਹਦੇ ਉੱਤੇ ਕਿਸੇ ਕੋਈ ਵੀ ਨਾਮ ਲਿਖ ਲਓ, ਉਹੀ ਲਿਖਿਆ ਜਾਂਦਾ ਅਤੇ ਵਾਹਿਗੁਰੂ ਆਪਣੇ ਜ਼ਰੂਰ ਸੁਣਦੇ ਆ। ਜਿਵੇਂ ਹੁਣ ਸਵਾਸ ਸਵਾਸ ਗੁਰੂ ਰਾਮਦਾਸ ਮਹਾਰਾਜ, ਗੁਰੂ ਰਾਮਦਾਸ ਜੀ ਮਹਾਰਾਜ ਜੀ ਦਾ ਤੁਸੀਂ ਨਾਮ ਕਦੇ ਜਪ ਕੇ ਦੇਖਿਓ ਖਾਲਸਾ ਜੀ। ਹੁਣ ਮੈਂ ਤਾਂ ਦਾਸ ਨੇ ਤਾਂ ਬਹੁਤ ਜ਼ਿੰਦਗੀ 'ਚ ਤਜਰਬਾ ਕਰਕੇ ਦੇਖ ਲਿਆ ਅਤੇ ਇੱਥੋਂ ਤੱਕ ਜ਼ਿੰਦਗੀ ਪਹੁੰਚ ਗਈ ਹੈ, ਠੀਕ ਹੈ। ਪਹਿਲਾਂ ਸ਼ੁਰੂ ਤੋਂ ਗੁਰੂ ਦੇ ਲੇਖੇ ਲਾਈ ਹੋਈ ਜ਼ਿੰਦਗੀ ਹੈ ਅਤੇ ਜਿਹੜੀ ਆਹ ਸਵਾਸਾਂ ਦੀ ਪੂੰਜੀ ਰਹਿ ਗਈ, ਇਹ ਵੀ ਗੁਰੂ ਦੇ ਲੇਖੇ ਲੱਗੀ ਹੋਈ ਹੈ। ਜਦੋਂ ਮਰਜ਼ੀ ਬੁਲਾਵਾ ਆਵੇ ਆਪਾਂ ਜੀ ਹੱਸ ਕੇ ਗੁਰੂ ਸਾਹਿਬ ਦੇ ਚਰਨਾਂ 'ਚ ਜਾਵਾਂਗੇ, ਠੀਕ ਹੈ ਜੀ। ਅਤੇ ਆਪਾਂ ਨੂੰ ਕੋਈ ਭੈ ਨਹੀਂ ਹੈਗਾ। ਮੈਂ ਜਿਸ ਦਿਨ ਜਦੋਂ ਜੰਗ ਦੀ ਵੀਡੀਓ ਲੋਕ ਬਹੁਤ ਜ਼ਿਆਦਾ ਕਰ ਰਹੇ ਸੀ, ਮੈਂ ਉਦੋਂ ਵੀ ਇੱਕ ਵੀਡੀਓ ਅਪਲੋਡ ਕੀਤੀ ਸੀ। ਉਦੋਂ ਤਾਂ ਮੈਂ ਕਾਫੀ ਡਾਊਨ ਸੀ। ਮੈਂ ਇੱਕ ਵੀਡੀਓ ਅਪਲੋਡ ਕੀਤੀ, ਮੈਂ ਕਿਹਾ ਵੀ ਮੈਨੂੰ ਕੋਈ ਡਰ ਵਾਲੀ ਗੱਲ ਨਹੀਂ ਹੈਗੀ, ਜਦੋਂ ਜਾਣਾ ਹੀ ਜਾਣਾ, ਅੱਗੇ ਕੀ ਅਤੇ ਪਿੱਛੇ ਕੀ, ਉਹ ਤਾਂ ਫਿਰ ਡਰ ਵਾਲੀ ਗੱਲ ਤਾਂ ਕੋਈ ਹੈ ਨਹੀਂ। ਚਲੋ ਆਪਾਂ ਮਹਾਰਾਜ ਅੱਗੇ ਹੱਥ ਬੰਨ੍ਹਦੇ ਸੀ, ਅਰਦਾਸ ਕਰਦੇ ਸੀ ਕਿ ਇਹ ਚੰਦਰੀ ਜੰਗ ਨਾ ਲੱਗੇ, ਦੋ ਭਰਾਵਾਂ ਦੀ ਲੜਾਈ ਨਾ ਹੋਵੇ। ਆਪਾਂ ਇਹ ਵੀ ਅਰਦਾਸ, ਭਲੇ ਦੀ ਅਰਦਾਸ ਵੀ, ਸਰਬੱਤ ਦਾ ਭਲਾ ਵੀ ਮੰਗਦੇ ਸੀ। ਬਹੁਤ ਅਣਹੱਤੀਆਂ ਜਾਨਾਂ ਜਾਂਦੀਆਂ ਨੇ, ਬਹੁਤ ਨੁਕਸਾਨ ਹੁੰਦਾ, ਪਰ ਇਹ ਵੀ ਖਾਲਸਾ ਜੀ ਗੁਰੂ ਸਾਹਿਬ ਦੀ ਜੋ ਬਣਾਈ ਹੋਈ ਰਚਨਾ, ਜੋ ਜੀਵ ਜੰਤੂ ਜਿਹੜੇ ਹਿਸਾਬ ਨਾਲ ਜਾਣਾ ਉਸ ਹਿਸਾਬ ਨਾਲ ਹੀ ਹੁੰਦਾ ਹੈ। ਇਹ ਆਪਣੀ ਕੋਈ ਮਰਜ਼ੀ ਨਹੀਂ ਹੁੰਦੀ ਕਿ ਆਪਾਂ ਜੰਗ ਲੱਗ ਜੇ ਜਾਂ ਉਸ 'ਤੇ ਵੀ ਮੈਂ ਬੋਲੀ ਸੀ ਵੀ ਡਰਨਾ ਨਹੀਂ ਚਾਹੀਦਾ।
ਤੇ ਮੈਂ ਅੱਜ ਵੀ ਕਹਿੰਦੀ ਹਾਂ ਵੀ ਦੁੱਖ ਤਕਲੀਫ ਆਪਣੇ ਕਰਮਾਂ ਦੇ ਹੁੰਦੇ ਨੇ ਤੇ ਕਦੇ ਵੀ ਡਰਨਾ ਨਹੀਂ ਚਾਹੀਦਾ। ਦਾਸ ਨੇ ਵੀ 1.5 ਮੰਥ ਹੋ ਚੱਲਿਆ ਤੇ ਬਹੁਤ ਲੜਾਈ ਲੜੀ ਜ਼ਿੰਦਗੀ ਦੀ, ਪਰ ਚਲੋ ਗੁਰੂ ਸਾਹਿਬ ਨੇ ਮਿਹਰ ਕੀਤੀ, ਆਪਾਂ ਕੁਛ ਠੀਕ ਹਾਂ। ਤੇ ਬਸ ਹੁਣ ਇੰਨੀ ਕੁ ਰਹਿ ਗਿਆ ਕਿ ਆਪਾਂ ਮੈਥੋਂ ਜ਼ਿਆਦਾ ਲੌਂਗ ਟਾਈਮ ਬੈਠ ਨਹੀਂ ਹੁੰਦਾ। ਬਾਣੀ ਪੜ੍ਹਦੀ ਹਾਂ ਮੈਂ, ਰਹਿਰਾਸ ਕਰਕੇ ਲੰਮੇ ਪੈ ਜਾਂਦੀ ਹਾਂ। ਉਸ ਤੋਂ ਬਾਅਦ ਫੇਰ ਉੱਠ ਕੇ ਬਾਅਦ ਜਿਹੜੀ ਦੂਸਰੀ ਬਾਣੀ ਹੋਰ ਪੜ੍ਹਨੀ ਹੈ ਮੈਂ, ਉਹ ਤੋਂ ਫੇਰ ਥੋੜ੍ਹਾ ਚਿਰ ਲੰਮੇ ਪੈ ਕੇ ਫੇਰ ਦੁਬਾਰਾ ਬਾਣੀ ਪੜ੍ਹਦੀ ਹਾਂ, ਕਿਉਂਕਿ ਮੈਂ ਇਸ ਤਰ੍ਹਾਂ ਜਾਂ ਫਿਰ ਮੈਂ ਕੁਰਸੀ 'ਤੇ ਬੈਠ ਕੇ ਬਾਣੀ ਪੜ੍ਹਦੀ ਹਾਂ। ਫਿਲਹਾਲ ਵੀ ਮੈਂ ਕੁਰਸੀ 'ਤੇ ਬੈਠ ਕੇ ਹੀ ਵੀਡੀਓ ਬਣਾ ਰਹੀ ਹਾਂ। ਤੇ ਕਿਉਂਕਿ ਤਕਲੀਫ ਤਾਂ ਇੱਕ ਤਕਲੀਫ ਹੁੰਦੀ ਹੈ, ਮੈਂ ਤੁਹਾਨੂੰ ਦੱਸ ਹੀ ਦਿੱਤਾ ਵੀ ਆਹ ਪ੍ਰੋਬਲਮ ਸੀ ਮੈਨੂੰ। ਹਾਂ, ਤੇ ਬਸ ਦੁੱਖ ਦੂਰ ਹੋਇਆ ਤਾਂ ਇਹ ਬਾਣੀ ਨਾਲ ਹੋਇਆ। ਦੁੱਖ ਭੰਜਣੀ ਸਾਹਿਬ ਦੀ ਬਾਣੀ ਦਾ ਜਾਪ ਕੀਤਾ ਜੀ ਤੇ ਦੁੱਖਾਂ ਤੋਂ ਛੁਟਕਾਰਾ ਹੋਇਆ। ਤੇ ਜੋ ਵੀ ਮੇਰੇ ਭੈਣ ਭਰਾ ਦੁਖੀ ਹੁੰਦੇ ਨੇ, ਸਾਰੇ ਇਹ ਬਾਣੀ ਜ਼ਰੂਰ ਪੜ੍ਹਿਆ ਕਰੋ। ਜੇ ਦੁਖੀ ਤੋਂ ਤਕਲੀਫ ਹੁੰਦੀ ਹੈ, ਇਹ ਨਹੀਂ ਹੁੰਦਾ ਵੀ ਆਪਾਂ ਨੂੰ ਤਕਲੀਫ ਆ ਤਾਂ ਆਪਾਂ ਫੇਰ ਹੀ ਬਾਣੀ ਪੜ੍ਹਨੀ ਹੈ ਇਹ। ਨਹੀਂ ਜੀ, ਇਹਨੂੰ ਡੇਲੀ ਰੈਗੂਲਰ 'ਚ ਬਾਣੀ ਦੇ ਵਿੱਚ ਐਡ ਕਰ ਲਓ। ਡੇਲੀ ਅੰਮ੍ਰਿਤ ਵੇਲੇ ਦੁੱਖ ਭੰਜਣੀ ਸਾਹਿਬ ਦਾ ਪਾਠ, ਛੋਟਾ ਜਿਹਾ ਪਾਠ ਆ, ਕੋਈ ਜ਼ਿਆਦਾ ਵੱਡਾ ਪਾਠ ਨਹੀਂ ਹੈਗਾ। ਤੇ ਸੁਬਾਹ ਦੀਆਂ ਜਦੋਂ ਆਪਾਂ ਪੰਜ ਬਾਣੀਆਂ ਕਰਕੇ ਹਟਦੇ ਹਾਂ, ਕਈ ਭੈਣ ਭਰਾ ਹੁਣ ਆਪਾਂ ਨੇ ਨਹੀਂ ਵੀ ਅੰਮ੍ਰਿਤਧਾਰੀ, ਉਹ ਪੰਜ ਬਾਣੀਆਂ ਨਹੀਂ ਕਰਦੇ, ਤਾਂ ਉਹ ਜਪਜੀ ਸਾਹਿਬ ਕਰਦੇ। ਉਹ ਜਪਜੀ ਸਾਹਿਬ ਕਰਨ ਤੋਂ ਬਾਅਦ ਇਹ ਦੁੱਖ ਭੰਜਣੀ ਸਾਹਿਬ ਦੀ ਬਾਣੀ ਪੜ੍ਹ ਲਿਆ ਕਰਨ, ਕਦੇ ਵੀ ਜ਼ਿੰਦਗੀ ਦੇ ਵਿੱਚ ਅਜਿਹਾ ਭਿਆਨਕ ਦੁੱਖ ਨਹੀਂ ਆਊਗਾ। ਤੇ ਮੈਂ ਤਾਂ ਗੱਲ ਨੂੰ ਬਹੁਤ ਲੰਬਾ ਲੈ ਗਈ ਸੀ, ਤੇ ਵੈਸੇ ਦੱਸਣਾ ਤੁਹਾਨੂੰ ਮੈਂ ਇਸੇ ਬਾਰੇ ਸੀਗਾ, ਦੁੱਖ ਭੰਜਣੀ ਬਾਰੇ, ਵੀ ਤੁਸੀਂ ਇਹ ਬਾਣੀ ਦਾ ਜਾਪ ਜ਼ਰੂਰ ਕਰਿਆ ਕਰੋ ਜੀ, ਦੁੱਖਾਂ ਤੋਂ ਛੁਟਕਾਰਾ ਪਾਉਂਦੀ ਹੈ। ਤੇ ਮੈਨੂੰ ਤੰਦਰੁਸਤ ਕਰਨ ਵਾਲੀ ਇਹ ਇੱਕੋ ਹੀ ਬਾਣੀ ਹੈ ਜਿਹਨੇ ਮੈਨੂੰ ਤੰਦਰੁਸਤ ਐਡੇ ਵੱਡੇ ਦੁੱਖ ਚੋਂ ਕੱਢ ਕੇ ਲਿਆਂਦਾ, ਦੁੱਖ ਭੰਜਣੀ ਸਾਹਿਬ। ਤੇ ਹੁਣ ਮੈਂ ਇੰਨੀਆਂ ਗੱਲਾਂ ਕਰਦੀ ਹੋਈ ਤੁਹਾਡੇ ਕੋਲੋਂ ਖਿਮਾ ਮੰਗਦੀ ਹਾਂ, ਤੇ ਅੱਗੇ ਹੁਣ ਮਿਲਦੇ ਆਪਾਂ ਅਗਲੀ ਵੀਡੀਓ ਨਾਲ, ਠੀਕ ਹੈ ਜੀ। ਤੇ ਹੁਣ ਵੀਡੀਓ ਆਪਾਂ ਡੇਲੀ ਪਾਇਆ ਕਰਾਂਗੇ, ਡੇਲੀ ਸ਼ਾਮ ਨੂੰ 7 ਵਜੇ ਵੀਡੀਓ ਅਪਲੋਡ ਹੋਇਆ ਕਰੂਗੀ। ਤੇ ਜਿੰਨੇ ਵੀ ਮੇਰੇ ਭੈਣ ਭਰਾ ਮੇਰੇ ਨਾਲ ਐਡ ਨੇ, ਸਾਰੇ ਜਣੇ ਵੀਡੀਓ ਜ਼ਰੂਰ ਦੇਖਿਆ ਕਰੋ। ਧਾਰਮਿਕ ਲੈਵਲ 'ਤੇ ਵੀਡੀਓ ਹੁੰਦੀ ਆ, ਤੇ ਕਈ ਵਾਰੀ ਹੁਣ ਮੈਂ ਘਰ ਦਾ ਬਲੌਗ ਵੀ ਪਾ ਦਿੰਦੀ ਹੁੰਦੀ ਆ, ਆਮ ਕੋਈ ਕੰਮ ਕਰਦੀ ਤੇ ਹਾਂ ਹੁਣ ਮਤਲਬ ਕਦੇ ਮੈਂ ਬਾਜ਼ਾਰ ਜਾਂਦੀ ਜਾਂ ਇੱਧਰ ਉੱਧਰ ਦਾ ਬਲੌਗ ਵੀ ਮੈਂ ਬਣਾ ਲੈਂਦੀ ਹੁੰਦੀ ਹਾਂ, ਉਹ ਵੀ ਪਾ ਦਿੰਦੀ ਹੁੰਦੀ ਹਾਂ। ਤੇ 7 ਵਜੇ, ਸਹੀ 7 ਵਜੇ ਸ਼ਾਮ ਨੂੰ ਆਪਣੀ ਵੀਡੀਓ ਆਇਆ ਕਰੂਗੀ, ਠੀਕ ਹੈ ਜੀ, ਡੇਲੀ। ਤੇ ਹੁਣ ਆਪਾਂ ਆਗਿਆ ਮੰਗਦੇ ਹਾਂ, ਦੇਸਾਂ ਵਿਦੇਸਾਂ ਵਿੱਚ ਵਸਦੇ ਭੈਣ ਭਰਾ ਮੇਰੀ ਫਤਿਹ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।